ਚੋਗਾ ਪਾਇਆ ਨਾ ਉਹਨਾਂ ਨੇ, ਇੱਥੋਂ ਦੁੱਧ ਮਿਲਦਾ ਜੀ, ਇੱਥੋਂ ਪੁੱਤ ਮਿਲਦਾ ਜੀ, ਇੱਥੋਂ ਫਲਾਣੀ ਦਾਤ ਮਿਲਦੀ ਹੈ ਜੀ। ਫੱਟੇ ਲਾਏ ਬੜੇ ਬੜੇ ਵੱਡੇ। ਪੁੱਤੀ ਗੰਢ ਪਵੈ, ਬਾਣੀ ਦੀ ਪੰਕਤੀ ਲਾ ਕੇ ਜਾਂਦਾ, ਪੁੱਤੀ ਗੰਢ ਪਵੈ ਸੰਸਾਰ, ਇੱਥੋਂ ਪੁੱਤ ਮਿਲਦਾ। ਦੁਨੀਆ ਦਾ ਕੋਈ ਡੇਰਾ ਹੈਗਾ ਜਿੱਥੇ ਧੀ ਮਿਲਦੀ ਹੋਵੇ? ਹੈ ਕੋਈ? ਪੁੱਤਾਂ ਵਾਲੇ ਸਾਰੇ ਡੇਰੇ, ਧੀਆਂ ਵਾਲੇ ਮੈਨੂੰ ਦੱਸ ਦਿਓ ਜੀ ਜਾਣ ਲੱਗਿਆ ਵੀ ਕੋਈ ਧੀਆਂ ਵਾਲਾ, ਜਿੱਥੋਂ ਧੀਆਂ ਮਿਲਦੀਆਂ ਹੋਣ, ਉਹ ਡੇਰਾ ਵੀ ਹੋਵੇ, ਮੈਨੂੰ ਜ਼ਰੂਰ ਦੱਸਿਓ। ਹੈਗਾ ਜੀ ਕੋਈ? ਇਹ ਫੱਟਾ ਫਿਰ ਕਿਹਨੇ ਲਾਇਆ ਭਲਾ? ਬੇਬੇ ਨਾਨਕੀ ਜੀ ਦੇ ਘਰ ਨਾ ਧੀ ਆ ਤੇ ਨਾ ਪੁੱਤ ਆ। ਆਪਾਂ ਦਿਨ ਮਨਾਉਂਦੇ ਆ ਨਾ ਉਹਨਾਂ ਦਾ। ਇਹ ਜਿਹੜੇ ਫੱਟੇ ਆ ਨਾ, ਇਹ ਹਾਥੀ ਵਰਗੇ ਆ। ਹਾਥੀ ਨੂੰ ਜਿੱਦਾਂ ਫਸਾ ਲਿਆ ਨਾ ਉਹਨਾਂ ਨੇ, ਹੁਣ ਉਹ ਕੁੰਡਾ, ਹੁਣ ਉਹਦੇ ਮਹਾਵਤ ਸਿਰ ਤੇ ਕੁੰਡਾ ਮਾਰਦਾ, ਉਹ ਜਿੱਧਰ ਨੂੰ ਹਾਥੀ ਜਾਂਦਾ ਉਧਰ ਨੂੰ ਤੁਰਿਆ ਫਿਰਦਾ। ਉਹਨਾਂ ਨੇ ਦਾਤਾਂ ਦਾ ਲਾਲਚ ਦੇ ਕਰਕੇ ਬੰਦੇ ਨੂੰ ਫਸਾ ਲਿਆ। ਹੁਣ ਬੰਦੇ ਨੂੰ ਜਿੱਥੇ ਮਰਜ਼ੀ ਉਹਦਾ ਸਿਰ ਝੁਕਾ ਲੈਂਦੇ ਆ, ਇੱਥੇ ਸਿਰ ਝੁਕਾ ਦੇ, ਦਾਤ ਮਿਲ ਜੇਗੀ। ਕਹਿੰਦਾ ਠੀਕ ਹੈ ਜੀ। ਹੁਣ ਮਨ 'ਚ ਬਹਿ ਗਿਆ ਨਾ, ਹਾਥੀ ਵਾਂਗ ਹੋਇਆ। ਇਹ ਹਾਥੀ ਵਾਸਤੇ ਥੋੜੀ ਬਾਣੀ, ਇਹ ਗੁਰਬਾਣੀ ਨੇ ਬੰਦੇ ਨੂੰ ਸਮਝਾਇਆ ਵੀ ਤੈਨੂੰ ਦਾਤਾਂ ਦਾ ਚੋਗਾ ਪਾਉਣਗੇ, ਤੈਨੂੰ ਦਾਤਾਂ ਦਾ ਉਹ ਸਾਰਾ ਕੁਝ ਸਟਰਕਚਰ ਬਣਾ ਕੇ ਦੱਸਣਗੇ ਤੇ ਤੈਨੂੰ ਫਸਾ ਲੈਣਗੇ। ਇਨਸਾਨ ਫਸ ਗਿਆ ਵਿੱਚ। ਹੁਣ ਐਸਾ ਫਸਿਆ, ਐਸਾ ਫਸਿਆ, ਹੁਣ ਉਹਦੇ ਤੇ ਸਿਰ ਉੱਤੇ ਮਹਾਵਤ ਬਹਿ ਗਿਆ। ਉਹ ਲੋਹੇ ਦਾ ਕੁੰਡਾ ਮਾਰਦਾ, ਜਿੱਧਰ ਨੂੰ ਹਾਥੀ ਨੂੰ ਜੀ ਕਰਦਾ ਉਧਰ ਨੂੰ ਮੋੜ ਲੈਂਦਾ ਹੈ। ਵਿਪਰ ਨੇ ਐਸਾ ਕੁੰਡਾ ਗਲਬਾ ਪਾ ਲਿਆ, ਇਨਸਾਨ ਚਾਹ ਕੇ ਵੀ ਨਹੀਂ ਹੁਣ ਨਿਕਲ ਸਕਦਾ। ਪਰ ਗੁਰਬਾਣੀ ਕਹਿੰਦੀ ਤੂੰ ਨਿਕਲ ਸਕਦਾ, ਅਜੇ ਵੀ ਕੁਛ ਨਹੀਂ ਵਿਗੜਿਆ। ਭਾਈ ਗੁਰਦਾਸ ਜੀ ਕੀ ਕਹਿੰਦੇ ਨੇ ਭਲਾ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਵੱਲ ਇੱਕ ਕਦਮ ਚੱਲ, ਗੁਰੂ ਤੈਨੂੰ 100 ਕਦਮ ਲੈ ਕਰਕੇ ਆਉਣਗੇ। ਤੇਰਾ ਅਜੇ ਕੁਛ ਨਹੀਂ ਵਿਗੜਿਆ, ਅਜੇ ਕੁਛ ਨਹੀਂ ਹੋਇਆ। ਗੁਰਬਾਣੀ ਨੇ ਨਾ ਉਦਾਹਰਨ ਦਿੱਤੀ। ਗੁਰਬਾਣੀ ਕਹਿੰਦੀ, ਪੱਤਰ ਪੁਰਝੇਨ ਝੜੀਅੰ ਨਹਿ ਜੜੀਅੰ ਪੇੜ ਸੰਪਦਾ। ਪੱਤਾ ਟੁੱਟਿਆ, ਥੱਲੇ ਡਿੱਗ ਪਿਆ, ਉਹਦੇ ਕੋਲ ਇੰਨੀ ਤਾਕਤ ਨਹੀਂ ਫੇਰ ਦੁਬਾਰਾ ਉਹਦੇ ਨਾਲ ਜੁੜ ਸਕੇ, ਹਰਾ ਹੋ ਸਕੇ, ਪਰ ਤੇਰੇ ਕੋਲ ਤਾਕਤ ਹੈ। ਤੈਨੂੰ ਗੁਰੂ ਦੁਬਾਰਾ, ਤੂੰ ਟੁੱਟਿਆ ਹੋਇਆ ਗੁਰੂ ਤੋਂ, ਤੈਨੂੰ ਗੁਰੂ ਫੇਰ ਦੁਬਾਰਾ ਹਰਿਆ ਕਰ ਸਕਦੇ ਨੇ। ਤਾਂ ਹੀ ਕਿਹਾ ਸੀ, ਸਮਰੱਥ ਗੁਰੂ ਸਿਰ ਹੱਥ ਧਰਿਓ। ਇਸ ਚੀਜ਼ ਦਾ ਸਮਰੱਥ ਹੈ ਗੁਰੂ।